ਤੁਸੀਂ ਪੱਕੀਆਂ ਕੰਧਾਂ ਵਾਲੇ ਓ, ਅਸੀਂ ਕੱਚੀਆਂ ਛੱਤਾਂ ਵਾਲੇ। ਤੁਹਾਡੀ ਸੋਚ ਗਈ ਅੰਬਰਾਂ ਜਿਹੀ, ਅਸੀਂ ਨਿੱਕੀਆਂ ਮੱਤਾਂ ਵਾਲੇ।
ਅਸੀਂ ਪੱਕੀਆਂ ਕੰਧਾਂ ਵਾਲੇ, ਅਸੀਂ ਕੱਚੀਆਂ ਛੱਤਾਂ ਵਾਲੇ, ਸਾਡੀ ਸੋਚ ਅੰਬਰਾਂ ਜਿਹੀ, ਅਸੀਂ ਨਿੱਕੀਆਂ ਮੱਤਾਂ ਵਾਲੇ।
ਕਦੇ ਨਿਭਦੀ ਵੇਖੀ ਨਾ ਮਹਿਲਾਂ ਤੇ ਛੱਪਰਾਂ,
ਉਹ ਕਦੇ ਨਿਭਦੀ ਵੇਖੀ ਨਾ ਮਹਿਲਾਂ ਤੇ ਛੱਪਰਾਂ ਦੀ।
ਹੋ ਕਿਤੇ ਬਹਿ ਕੇ ਦੱਸਾਂਗੇ ਕੀ ਜੂਨ ਹੈ ਫ਼ਕਰਾਂ ਦੀ।
ਕਦੇ ਨਿਭਦੀ ਵੇਖੀ ਨਾ ਮਹਿਲਾਂ ਤੇ ਛੱਪਰਾਂ ਦੀ, ਉਹ ਕਿਤੇ ਬਹਿ ਕੇ ਦੱਸਾਂਗੇ ਕੀ ਜੂਨ ਹੈ ਫ਼ਕਰਾਂ ਦੀ। ਉਹ ਕਿਤੇ ਮਿਲ ਕੇ ਦੱਸਾਂਗੇ, ਕਿਤੇ ਬਹਿ ਕੇ ਦੱਸਾਂਗੇ
ਕੀ ਜੂਨ ਹੈ ਫ਼ਕਰਾਂ ਦੀ, ਕੀ ਜੂਨ ਹੈ ਫ਼ਕਰਾਂ
ਕੀ ਜੂਨ ਹੈ ਫ਼ਕਰਾਂ ਦੀ, ਕੀ ਜੂਨ ਹੈ ਫ਼ਕਰਾਂ ਦੀ।
ਮੇਰਾ ਸਭ ਕੁਝ ਬਦਲ ਗਿਆ ਤੇਰੇ ਜਾਣ ਤੋਂ ਪਿੱਛੋਂ ਵੀ।
ਮੇਰਾ ਸਭ ਕੁਝ ਬਦਲ ਗਿਆ ਤੇਰੇ ਜਾਣ ਤੋਂ ਪਿੱਛੋਂ ਦੀ।
ਮੇਰਾ ਮਾਣ ਜਿਹਾ ਟੁੱਟ ਗਿਆ ਠੋਕਰ ਖਾਣ ਤੋਂ ਪਿੱਛੋਂ।
ਮੇਰਾ ਸਭ ਕੁਝ ਬਦਲ ਗਿਆ ਤੇਰੇ ਜਾਣ ਤੋਂ ਪਿੱਛੋਂ ਨੀ, ਮੇਰਾ ਮਾਣ ਜਿਹਾ ਟੁੱਟ ਗਿਆ ਠੋਕਰ ਖਾਣ ਤੋਂ ਪਿੱਛੋਂ ਨੀ।
ਸਭ ਕੁਝ ਬਦਲ ਗਿਆ ਤੇਰੇ ਜਾਣ ਤੋਂ ਪਿੱਛੋਂ ਨੀ, ਮੇਰਾ ਮਾਣ ਜਿਹਾ ਟੁੱਟ ਗਿਆ
ਠੋਕਰ ਖਾਣ ਤੋਂ ਪਿੱਛੋਂ ਨੀ।
ਐਤਬਾਰ
ਦੀਆਂ ਗੱਲਾਂ ਮੈਨੂੰ ਡਰ ਜਿਹਾ ਲੱਗਦਾ ਏ, ਐਤਬਾਰ ਦੀਆਂ ਗੱਲਾਂ ਮੈਨੂੰ ਡਰ ਜਿਹਾ ਲੱਗਦਾ ਏ।
ਹੁਣ ਗੱਲ ਨਹੀਂ ਕਰਦੇ ਇਹਨਾਂ ਪਿਆਰ ਦੇ ਅੱਖਰਾਂ ਦੀ।
ਕੀ ਜੂਨ ਹੈ ਫ਼ਕਰਾਂ ਦੀ। ਕੀ ਜੂਨ ਹੈ ਫ਼ਕਰਾਂ ਦੀ, ਕੀ ਜੂਨ ਹੈ ਫ਼ਕਰਾਂ ਦੀ।
ਉਹ ਕਿਤੇ ਮਿਲ ਕੇ ਬੈਠਾਂਗੇ, ਉਹ ਦਿਲ ਬਹਿ ਕੇ ਦੱਸਾਂਗੇ
ਉਹ ਕੀ ਜੂਨ ਹੈ ਫ਼ਕਰਾਂ ਦੀ, ਕੀ ਜੂਨ ਹੈ ਫ਼ਕਰਾਂ ਦੀ।
ਜਿਹੜੇ ਜੜ੍ਹਾਂ ਤੋਂ ਸੁੱਕ ਜਾਂਦੇ, ਕੀ ਹਰਾ ਕਰੂ ਦੱਸ ਪਾਣੀ।
ਉਹ ਜਿਹੜੇ ਜੜ੍ਹਾਂ ਤੋਂ ਸੁੱਕ ਜਾਂਦੇ, ਕੀ ਹਰਾ ਕਰੂ ਦੱਸ ਪਾਣੀ।
ਕਿੰਜ ਬੋਲ ਕੇ ਦੱਸ ਦੇਵਾਂ ਮੈਂ ਲਫ਼ਜ਼ਾਂ ਵਿੱਚ ਕਹਾਣੀ।
ਜਿਹੜੇ ਜੜ੍ਹਾਂ ਤੋਂ ਸੁੱਕ ਜਾਂਦੇ, ਕੀ ਹਰਾ ਕਰੂ ਦੱਸ ਪਾਣੀ। ਕਿੰਜ ਬੋਲ ਕੇ ਦੱਸ ਦੇਵਾਂ ਮੈਂ ਲਫ਼ਜ਼ਾਂ ਵਿੱਚ
ਨਵੇਂ ਕਿਤੇ ਬਹਿ ਕੇ ਦੱਸਾਂਗੇ, ਕਿਤੇ ਮਿਲ ਕੇ ਦੱਸਾਂਗੇ ਕੀ ਜੂਨ ਹੈ ਫ਼ਕਰਾਂ ਦੀ। ਜੇ ਕਦੀ ਦੱਸਣ ਦਾ ਮੌਕਾ ਮਿਲਿਆ ਨਾ, ਤੇ ਪਤਾ ਕਿਸ ਤਰ੍ਹਾਂ ਦੱਸਣਾ? ਅਸੀਂ ਸਿੱਧੇ ਸਾਦੇ ਹੁਣ ਕਮਲ ਨਹੀਂ ਆਉਂਦੇ, ਅਸੀਂ ਸਿੱਧੇ ਸਾਦੇ
ਸਾਡਾ ਰੌਲਾ ਨਹੀਂ ਪਾਉਂਦੇ,
ਸਬਰ ਸਾਡਾ ਰੌਲਾ ਨਹੀਂ ਪਾਉਂਦੇ,
ਰੌਲਾ ਨਹੀਂ ਪਾਉਂਦੇ।
ਕਰਮਾਂ ਦੇ ਰੌਲੇ ਤੈਨੂੰ ਸਮਝ ਨਹੀਂ ਆਉਣੇ,
ਕਰਮਾਂ ਦੇ ਰੌਲੇ ਤੈਨੂੰ ਸਮਝ ਨਹੀਂ ਆਉਣੇ।
ਜੋ ਬੀਜਿਆ ਏ ਤੂੰ ਪਾਵੇਂ,
ਜੋ ਫਕਰਾਂ ਨਾਲ ਤੂੰ ਉਹ ਕਰੀਆਂ ਮੰਦੀਆਂ, ਮੈਂ ਤਾਂ ਲਿਖ ਕੇ ਲੈ ਲੈ ਪਛਤਾਏ। ਫਕਰਾਂ ਨਾਲ ਤੂੰ ਉਹ ਕਰੀਆਂ ਮੰਦੀਆਂ, ਮੈਂ ਤਾਂ ਲਿਖ ਕੇ ਲੈ ਲੈ।
ਅਸੀਂ ਸਿੱਧੇ ਸਾਦੇ ਹੁਣ ਗਵਣ ਨਹੀਂ ਆਉਂਦੇ,
ਅਸੀਂ ਸਿੱਧੇ ਸਾਦੇ
ਬਸ ਸਬਰ ਸਾਡਾ ਰੌਲਾ ਨਹੀਂ ਪਾਉਂਦੇ,
ਬਸ ਸਬਰ ਸਾਡਾ ਰੌਲਾ ਨਹੀਂ ਪਾਉਂਦੇ।
ਉਹ ਕਰਮਾਂ ਦੇ ਰੋਣੇ ਤੈਨੂੰ ਸਮਝ ਨਹੀਂ ਆਉਣੇ,
ਉਹ ਕਰਮਾਂ ਦੇ ਰੌਲੇ ਤੈਨੂੰ ਸਮਝ ਨਹੀਂ ਆਉਣੇ।
ਜੋ ਬੀਜਿਆ ਏ ਤੂੰ
ਜੋ ਫਕਰਾਂ ਨਾਲ ਤੂੰ ਉਹ ਕਰੀਆਂ ਮੰਦੀਆਂ, ਮੈਂ ਤਾਂ ਲਿਖ ਕੇ ਲੈ ਲੈ ਪਛਤਾਏਗੀ। ਜੋ ਫਕਰਾਂ ਨਾਲ ਤੂੰ ਓ ਕਰੀਆਂ ਮੰਦੀਆਂ, ਮੈਂ ਤਾਂ ਲਿਖ ਕੇ ਲੈ ਲੈ ਪਛਤਾਏਗੀ। ਜੋ ਫਕਰਾਂ ਨਾਲ ਤੂੰ ਓ ਕਰੀਆਂ ਮੰਦੀਆਂ, ਮੈਂ ਤਾਂ ਲਿਖ ਕੇ ਲੈ ਲੈ ਪਛਤਾਏਗੀ।
ਜਿਹੜੇ ਜੜ੍ਹਾਂ ਤੋਂ ਸੁੱਕ ਜਾਂਦੇ,
ਕੀ ਹਰਾ ਕਰੂ ਦੱਸ ਪਾਣੀ, ਜਿਹੜੇ ਜੜ੍ਹਾਂ ਤੋਂ ਸੁੱਕ ਜਾਂਦੇ, ਕੀ ਹਰਾ ਕਰੂ ਦੱਸ ਪਾਣੀ।
ਕਿੰਜ ਬੋਲ ਕੇ ਦੱਸ ਦੇਵਾਂ ਮੈਂ ਲਫ਼ਜ਼ਾਂ ਵਿੱਚ ਕਹਾਣੀ।
ਜਿਹੜੇ ਜੜ੍ਹਾਂ ਤੋਂ ਸੁੱਕ ਜਾਂਦੇ, ਕੀ ਹਰਾ ਕਰੂ ਦੱਸ ਪਾਣੀ, ਕਿੰਜ ਬੋਲ ਕੇ ਦੱਸ ਦੇਵਾਂ ਮੈਂ ਲਫ਼ਜ਼ਾਂ ਵਿੱਚ ਕਹਾਣੀ।
ਇਤਬਾਰ ਦੀਆਂ ਗੱਲਾਂ
ਮੈਨੂੰ ਡਰ ਜਿਹਾ ਲੱਗਦਾ ਏ,
ਹੁਣ ਗੱਲ ਨਹੀਂ ਕਰਦੇ ਇਹਨਾਂ ਪਿਆਰ ਦੇ ਅੱਖਰਾਂ ਦੀ।
ਉਹ ਕੀ ਹੈ ਫ਼ਕਰਾਂ ਦੀ, ਕੀ ਜੂਨ ਹੈ ਫ਼ਕਰਾਂ ਦੀ।
ਕੀ ਜੂਨ ਹੈ ਫ਼ਕਰਾਂ ਦੀ,
ਕੀ ਜੂਨ ਹੈ ਫ਼ਕਰਾਂ ਦੀ,
ਜੀ।
Hello ਹਲੇ ਹਲੇ
Vicky U S A,
ਹਾਂਜੀ,
D S P ਸਾਹਿਬ,
ਹਲੇ ਹਲੇ।
ਧਰਮਪਾਲ ਧਮਾ ਭਾਜੀ ਯੂਕੇ ਤੋਂ, ਉਹਨਾਂ ਦਾ ਬੜਾ ਤਹਿ ਦਿਲੋਂ ਸ਼ੁਕਰਗੁਜ਼ਾਰ। ਇਹ ਕਲਾਮ ਪੰਜ ਵੀਰ ਸਰਕਾਰ ਬਾਬਾ ਫਿਰਨੇ ਸ਼ਾਹ ਜੀ। ਫਕੀਰੀ ਸੁਣਨੀ ਹੈ ਜੀ, ਚੰਦ ਬੋਲ ਬਾਬਾ ਜੀ ਦੇ ਨਾਂ ਤੇ, ਉਸ ਤੋਂ ਬਾਅਦ ਜਿਵੇਂ ਤੁਹਾਡਾ ਹੁਕਮ। ਫਿਰਨੇ ਸ਼ਾਹ ਵਰਗੀ, ਪੰਜ ਪੀਰ ਵਰਗੀ ਸਰਕਾਰ ਨਹੀਂ, ਦੇਖੋ ਦਿਸਦਾ ਗਰੀਬਾਂ ਦਾ ਯਾਰ,
ਫਿਰਨੇ ਸ਼ਾਹ ਵਰਗੀ ਸਰਕਾਰ ਲਿਓ ਕੋਈ ਦਿਸਦਾ ਗਰੀਬਾਂ ਦਾ ਯਾਰ ਨਹੀਂ।
ਉਹਨੂੰ ਕਦੇ ਵੀ ਆਉਂਦੀ ਹਾਰ ਨਹੀਂ।
ਤੇ ਮੇਰੇ ਸਾਈਂ ਦੇ ਹੱਥ 'ਚ ਡੋਰ ਹੋਵੇ ਬਾਬਾ ਜੀ, ਇੱਕ ਲੱਖ ਚੌਵੀ ਹਜ਼ਾਰ ਪੈਗੰਬਰ, ਚਾਰ ਪੀਰ, ਚੌਦਾਂ ਖਾਨਦਾਨ, ਪੰਜ ਚਿਸ਼ਤ, ਨੌ ਕਾਦਰ ਤੇ ਬਾਰਾਂ ਇਮਾਮ, ਫਕੀਰੀ ਦੁਨੀਆ ਤੇ ਨਾਜ਼ਲ ਹੋ ਗਈ। किसी बंदे को पूछा कि सबको मानता है? कहता मानता सबको। ਸਲਾਮ ਮੇਰਾ ਸਾਰਿਆਂ ਨੂੰ ਆ, ਪਰ ਸਜਦਾ ਮੇਰਾ ਇੱਕੋ ਹੀ ਨੂੰ। ਤੇ ਜਿਹੜੇ ਇਸ ਦਰਬਾਰ ਦੇ ਖਿਦਮਤਗਾਰ ਨੇ, ਮੰਨਣਾ ਸਾਰਿਆਂ ਨੂੰ ਹੀ ਪੈਂਦਾ ਕਿ ਸਲਾਮ ਸਾਰਿਆਂ ਨੂੰ ਆ, ਪਰ ਸਜਦਾ ਇੱਕ ਨੂੰ। ਮਾਲਕ ਇੱਕੋ ਹੀ ਹੁੰਦਾ ਵਾ,
ਲਈ
ਇੱਕੋ ਹੀ ਬੰਦਗੀ ਕਰੇ, ਉਹਨੇ ਸਾਰਿਆਂ ਨੂੰ ਯਾਦ ਕਰਨਾ।
ਲਈ
ਤੇ ਦਿਲ ਦੇ ਵਿੱਚ ਇੱਕ ਸਜਦਾ ਕਿਸੇ ਨੂੰ ਨਹੀਂ ਸੀ ਕੀਤਾ ਕਿ ਤੂੰ ਮੇਰਾ ਮਾਲਕ ਆ ਤੇ ਤੂੰ ਮੇਰਾ ਬਾਦਸ਼ਾਹ ਤੇ ਮੈਂ ਤੇਰਾ ਗੁਲਾਮ।
ਲਈ ਥੋੜਾ ਤੇਜ਼ ਕਰੋ ਵੀ
ਕਿਸੇ ਨੂੰ ਉਹਨੇ ਆਪਣਾ ਨਾ ਕੀਤਾ ਤੇ ਨਾ ਹੀ ਕਿਸੇ ਦਾ ਹੋਇਆ।
ਹਲੇ
ਉਹਨੇ ਸਾਰਿਆਂ ਨੂੰ ਯਾਦ ਕਰਨਾ ਤੇ ਜਦੋਂ ਕਿਤੇ ਉਹਦੇ ਤੇ ਮੁਸ਼ਕਲ ਪੈ ਗਈ, ਉਹਨੇ ਫਿਰ ਸਾਰਿਆਂ ਨੂੰ ਯਾਦ ਕੀਤਾ ਤੇ ਕੋਈ ਨਾ ਪਹੁੰਚਿਆ। ਉਹ ਸਾਰੇ ਸੋਚਣ ਲੱਗ ਪਏ ਕਿ ਚੱਲ ਯਾਰ ਕੋਈ ਨਹੀਂ, ਮੈਂ ਨਹੀਂ ਗਿਆ ਤੇ ਦੂਜਾ ਚਲੇ ਜਾਏਗਾ, ਉਹਨੂੰ ਵੀ ਤੇ ਮਿਲਦਾ ਵਾ। ਮੈਂ ਨਹੀਂ ਗਿਆ ਤੇ ਉਹ ਚਲੇ ਜਾਏਗਾ। ਤੇ ਇਸ ਤਰ੍ਹਾਂ ਕਰਦੇ ਕਰਦੇ ਕੋਈ ਵੀ ਨਾ ਉਹਦੀ ਮਦਦ ਲਈ ਪਹੁੰਚਿਆ। ਤੇ ਜੇ ਇੱਕ ਨੂੰ ਸਜਦਾ ਕੀਤਾ ਹੁੰਦਾ ਤੇ ਉਹਨੂੰ ਪਤਾ ਹੋਣਾ ਸੀ ਕਿ ਮੇਰਾ ਹੀ ਆ, ਮੈਨੂੰ ਜਾਣਾ ਹੀ ਪੈਣਾ ਵਾ। ਤੇ ਇਸ ਕਰਕੇ ਕਹਿੰਦੇ ਸਲਾਮ ਸਭ ਕੋ ਹੈ ਪਰ ਸਜਦਾ ਇੱਕੇ ਨੂੰ ਹੈ। ਮਾਲਕ ਇੱਕ ਹੀ ਹੋਣਾ ਚਾਹੀਦਾ ਕਿ ਜਿਹਦੇ ਉਹਨੂੰ ਪਤਾ ਹੋਵੇ ਕਿ ਦੁੱਖ ਸੁੱਖ ਤੇ ਮੈਨੂੰ ਹੀ ਜਾਣਾ ਪੈਣਾ। ਵਾਹ ਜੀ ਵਾਹ। ਭਾਜੀ ਕਹਿ ਰਹੇ ਨੇ ਕਿ ਸਲਾਮ ਸਭ ਨੂੰ ਆ ਤੇ ਸਜਦਾ ਸਾਡਾ ਉਹਨੂੰ ਹੀ ਆ ਬਸ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰੋ ਬਾਬਾ ਫਿਰਨੇ ਸ਼ਾਹ ਸਰਕਾਰ ਦੇ ਨਾਂ ਤੇ, ਪੰਜ ਪੀਰ ਸਰਕਾਰ ਦੇ ਨਾਂ ਤੇ।
ਹਲੇ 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 ਤੇਜ਼ ਕਰੋ, ਰਿਪੀਟ ਦਿਓ ਥੋੜੀ।
ਜਿਹੜਾ ਬਾਬਾ ਫਿਰਨੇ ਸ਼ਾਹ ਦੇ ਨਾਲ ਪਿਆਰ ਕਰਦੇ, ਆਪਣੇ ਹੱਥ ਉੱਪਰ ਕਰਕੇ ਤਾੜੀ ਵਜਾ ਕੇ।
ਹਲੇ
ਉਹ ਫਿਰਨੇ ਸ਼ਾਹ ਦੇ ਨਾਲ ਪ੍ਰੀਤਾਂ ਪੱਕੀਆਂ ਨੇ,
ਉਹ ਫਿਰਨੇ ਸ਼ਾਹ ਦੇ ਨਾਲ ਪ੍ਰੀਤਾਂ ਪੱਕੀਆਂ ਨੇ,
ਲੱਗਦਾ ਵੀ ਸੋਹਣਾ ਕੋਈ ਹੋਰ।
ਪ੍ਰੀਤਾਂ ਪੱਕੀਆਂ ਨੇ, ਲੱਗਦਾ ਵੀ ਸੋਹਣਾ ਕੋਈ ਹੋਰ ਨਾ। ਉਹ ਲੱਗਦਾ ਵੀ ਸੋਹਣਾ ਕੋਈ ਹੋਰ ਨਾ।
ਉਹ ਫਿਰਨੇ ਸ਼ਾਹ ਦੇ ਨਾਲ ਪ੍ਰੀਤਾਂ ਪੱਕੀਆਂ ਨੇ,
ਉਹ ਫਿਰਨੇ ਸ਼ਾਹ ਦੇ ਨਾਲ ਪ੍ਰੀਤਾਂ ਪੱਕੀਆਂ ਨੇ,
ਲੱਗਦਾ ਵੀ ਸੋਹਣਾ ਕੋਈ ਹੋਰ।
ਫਿਰਨੇ ਸ਼ਾਹ ਦੇ ਨਾਲ ਪ੍ਰੀਤਾਂ ਪੱਕੀਆਂ ਨੇ, ਉਹ ਲੱਗਦਾ ਵੀ ਸੋਹਣਾ ਕੋਈ ਹੋਰ ਨਾ।
ਬਾਬਾ ਫਿਰਨੇ ਸ਼ਾਹ ਦਾ, ਬਾਬਾ ਬਾਬਾ ਫਿਰਨੇ ਸ਼ਾਹ ਦਾ ਬੱਲਾ ਫੜਿਆ, ਸਿਰ ਤੋਂ ਲੈ ਕੇ
ਫਿਰਨੇ ਸ਼ਾਹ ਦਾ ਬੱਲਾ ਫੜਿਆ, ਸਿਰ ਤੋਂ ਲੈ ਕੇ ਭਾਰ ਬੜੇ। ਉਹ ਫਿਰਨੇ ਸ਼ਾਹ ਦਾ ਬੱਲਾ ਫੜਿਆ, ਸਿਰ ਤੋਂ ਲੈ ਕੇ ਭਾਰ ਬੜੇ।
ਬਾਬਾ ਪੰਜ ਪੀਰ ਦਾ ਬੱਲਾ ਫੜਿਆ,
ਸਿਰ ਤੋਂ ਲੈ ਕੇ ਭਾਰ ਬੜੇ। ਪੰਜ ਪੀਰ ਦਾ ਬੱਲਾ ਫੜਿਆ, ਸਿਰ ਤੋਂ ਲੈ ਕੇ ਭਾਰ ਬੜੇ। ਇਸ ਦਰ ਵਰਗਾ ਮੈਨੂੰ ਹੋਰ ਨਾ ਕੋਈ ਆ, ਇਸ ਦਰ ਵਰਗਾ ਮੈਨੂੰ ਹੋਰ ਨਾ ਕੋਈ।
ਮੈਂ
ਵੇਖੇ ਨੇ ਦਰਬਾਰ ਬੜੇ।
ਉਹ ਫਿਰਨੇ ਸ਼ਾਹ
ਦੇ ਨਾਲ ਪ੍ਰੀਤਾਂ ਪੱਕੀਆਂ ਨੇ, ਫਿਰਨੇ ਸ਼ਾਹ ਦੇ ਨਾਲ ਪ੍ਰੀਤਾਂ ਪੱਕੀਆਂ ਨੇ।
ਲੱਗਦਾ ਵੀ ਸੋਹਣਾ ਕੋਈ ਹੋਰ।
ਉਹ ਫਿਰਨੇ ਸ਼ਾਹ ਦੇ ਨਾਲ ਪ੍ਰੀਤਾਂ ਪੱਕੀਆਂ ਨੇ, ਲੱਗਦਾ ਵੀ ਸੋਹਣਾ ਕੋਈ ਹੋਰ।
ਕਿਵੇਂ ਸਰਕਾਰ? ਖਾਵਾਂ ਮੈਂ ਕਸਮ ਤੇਰੀ ਸੋਹਣਿਆ, ਖਾਵਾਂ ਮੈਂ ਕਸਮ ਤੇਰੀ ਸੋਹਣਿਆ, ਤੇਰੇ ਬਿਨਾਂ ਜੀਣ ਬਾਰੇ ਸੋਚਿਆ ਨਹੀਂ। ਖਾਵਾਂ ਮੈਂ ਕਸਮ ਤੇਰੀ
ਸੋਹਣਿਆ, ਤੇਰੇ ਬਿਨਾਂ ਜੀਣ ਬਾਰੇ ਸੋਚਿਆ ਨਹੀਂ।
ਉਹ ਰੱਬ ਜਾਣਦਾ ਏ ਵੱਖ ਹੋਣ ਦਾ,
ਉਹ ਰੱਬ ਜਾਣਦਾ ਏ
ਉਹ ਖਾਬ ਵੀ ਮੈਂ ਖਾਬ ਵਿੱਚ ਵੇਖਿਆ ਨਹੀਂ। ਖਾਵਾਂ ਮੈਂ ਕਸਮ ਤੇਰੀ
ਸੋਹਣਿਆ, ਤੇਰੇ ਬਿਨਾਂ ਜੀਣ ਬਾਰੇ ਸੋਚਿਆ ਨਹੀਂ। ਖਾਵਾਂ ਮੈਂ ਕਸਮ ਤੇਰੀ ਸੋਹਣਿਆ।
ਬਾਬਾ ਜੀ ਕਿਆ ਹੋ ਤੇਰਾ ਨਾਮ ਲੈ ਕੇ ਸ਼ੁਰੂ ਹੁੰਦਾ ਮੇਰਾ ਦਿਲ ਏ,
ਤੇਰਾ ਨਾਮ ਲੈ ਕੇ ਸ਼ੁਰੂ ਹੁੰਦਾ ਮੇਰਾ ਦਿਲ ਵੇ।
ਹੋ ਤੇਰਾ ਨਾਮ ਲੈ ਕੇ ਸ਼ੁਰੂ ਹੁੰਦਾ ਮੇਰਾ ਦਿਲ ਏ,
ਤੇਰਾ ਨਾਮ ਲੈ ਕੇ ਸ਼ੁਰੂ ਹੁੰਦਾ ਮੇਰਾ ਦਿਲ ਵੇ।
ਸਦੀਆਂ ਦਾ ਲੱਗੇ ਪਲ ਤੈਨੂੰ ਵੇਖੇ ਮਿਲੇ,
ਤੈਨੂੰ ਵੇਖੇ ਬਿਨ ਵੇ, ਤੈਨੂੰ ਵੇਖੇ ਬਿਨ, ਉਹ ਤੈਨੂੰ ਵੇਖੇ ਬਿਨ। ਉਮਰ
ਤੱਕ ਤੱਕ ਤੈਨੂੰ
ਤੱਕ ਤੈਨੂੰ
ਦੇ ਦੁੱਖ ਟੁੱਟਦੇ, ਤੱਕ ਤੈਨੂੰ ਉਮਰਾਂ ਦੇ ਦੁੱਖ ਟੁੱਟਦੇ, ਹੋਰ ਦਾ ਦੀਦਾਰ ਤਾਈਓ ਲੋਚਿਆ ਨਹੀਂ। ਖਾਵਾਂ ਮੈਂ ਕਸਮ ਤੇਰੀ
ਸੋਹਣਿਆ, ਤੇਰੇ ਬਿਨਾਂ ਸੋਚਿਆ ਖਾਵਾਂ ਮੈਂ ਕਸਮ ਸੋਹਣਿਆ, ਤੇਰੇ ਬਿਨਾਂ ਜੀਣ ਬਾਰੇ ਸੋਚਿਆ ਤੇਰੀ ਸੋਹਣਿਆ, ਤੇਰੇ ਬਿਨਾਂ ਜੀਣ ਬਾਰੇ ਸੋਚਿਆ।
ਫਿਰ ਬੈਰੋ ਕਰਵਾ ਫਰਮਾਇਸ਼,
ਵਾਹ ਜੀ।
ਫਰਮਾਇਸ਼ ਹੈ ਫਕੀਰੀ ਦੀ।
Hello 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 hello.
ਭੀਖ ਫਕੀਰੀ। ਵਾਹ ਵਾਹ, ਖੰਨਾ ਸਾਊਂਡ ਬਹੁਤ ਵਧੀਆ ਯਾਰ, ਅੱਲਾਹ ਤੁਹਾਨੂੰ ਰਾਜ਼ੀ ਰੱਖੇ
ਹੈਲੋ।
ਔਰ ਤੁਹਾਡੀ ਟੀਮ ਨੂੰ ਬਰਕਰਾਰ ਰੱਖੇ। ਬੜੇ ਨਿੱਘੇ ਤੇ ਬੜੇ ਸ਼ਾਂਤ ਬੰਦੇ ਹੋ ਔਰ ਬਹੁਤ ਅੱਛੇ ਹੋ ਯਾਰ, ਅੱਲਾਹ ਤੁਹਾਨੂੰ ਰਾਜ਼ੀ ਰੱਖੇ।
ਬਹੁਤ
ਮੇਰੀ ਦੁਆ ਆ ਪੰਜ ਪੀਰ ਸਰਕਾਰ, ਬਾਬਾ ਫਿਰਨੇ ਸ਼ਾਹ ਸਰਕਾਰ ਤੁਹਾਡੀਆਂ ਹਾਜ਼ਰੀਆਂ ਲਵਾਉਂਦੇ ਰਹਿਣ। ਔਰ ਡੀਐਸਪੀ ਵਿਜੇ ਕੁਮਾਰ ਜੀ, ਉਹਨਾਂ ਦਾ ਬੜਾ ਤਹਿ ਦਿਲੋਂ ਸ਼ੁਕਰਗੁਜ਼ਾਰ ਸ਼ੁਕਰਗੁਜ਼ਾਰ। ਭੀਖ ਫਕੀਰਿਆ ਕਠਨ ਹੈ ਤੇ ਜੈਸੇ ਲੋਕਾਂ ਭਾਵੇਂ ਖੇ
ਓ ਭੀਖ ਫਕੀਰੀ ਕੱਟਣ ਗਏ ਜੈਸੇ ਲੋਕਾਂ ਪਾਣੇ ਖੇ।
ਚੁੱਗਾ ਫੂਕੇ ਜੋ ਆਪਣਾ, ਫਿਰ ਤਾਂ ਸਾਹਿਬ ਸੇ ਨੇ
ਓ ਚੁੱਕਾ ਫੂਕੇ ਆਪਣਾ, ਉਹ ਫਿਰ ਤਾਂ ਸਾਹਿਬ ਸੇ ਨੇ।
ਭੰਨ ਦਈਏ ਮਟਕ ਮਜਾਜਾਂ ਦੀ, ਭੰਨ ਦਈਏ ਮਟਕ ਮਜਾਜਾਂ ਦੀ, ਸਾਨੂੰ ਲੋੜ ਨੀ ਤਖਤ ਤੇ ਤਾਜਾਂ ਦੀ।
ਸਾਨੂੰ ਲੋੜ ਨੀ ਤਖਤ ਤੇ ਤਾਜਾਂ ਦੀ, ਸਾਨੂੰ ਲੋੜ ਨੀ ਤਖਤ ਤੇ ਤਾਜਾਂ ਦੀ।
ਓ ਰੱਖ ਸਾਂਭ ਕੇ ਤੂੰ ਆਪਣੀ ਅਮੀਰੀ ਸੱਜਣਾ ਵੇ,
ਰੱਖ ਸਾਂਭ ਕੇ ਤੂੰ ਆਪਣੀ ਅਮੀਰੀ ਸੱਜਣਾ ਵੇ।
ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ।
ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ।
ਰੱਖ ਸਾਂਭ ਕੇ ਤੂੰ ਆਪਣੀ ਫਕੀਰੀ ਸੱਜਣਾ ਵੇ।
ਰੱਖ ਸਾਂਭ ਕੇ ਤੂੰ ਆਪਣੀ,
ਰੱਖ ਸਾਂਭ
ਕੇ ਤੂੰ ਆਪਣੀ ਫਕੀਰੀ ਸੱਜਣਾ ਵੇ।
ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ।
ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ, ਫਕੀਰੀ ਸੱਜਣਾ ਵੇ। ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ।
ਸਾਨੂੰ ਦੁਨੀਆ ਦੀ ਨਹੀਂ ਪਰਵਾਹ ਦੋਸਤਾ,
ਸਾਨੂੰ ਦੁਨੀਆ ਦੀ ਨਹੀਂ ਪਰਵਾਹ ਦੋਸਤਾ,
ਆਹੀ ਚੰਗਿਆਂ ਲਬਾਸਾਂ ਦਾ ਗੁਜਾ ਦੋਸਤਾ।
ਆਹੀ ਚੰਗਿਆਂ ਲਬਾਸਾਂ ਦਾ ਗੁਜਾ ਦੋਸਤਾ, ਆਹੀ ਚੰਗਿਆਂ ਲਬਾਸਾਂ ਦਾ ਗੁਜਾ ਦੋਸਤਾ।
ਉਹ ਗਲ ਪਾ ਲਈ ਭਾਵੇਂ
ਪਾਟੀ ਲੀਰੀ ਸੱਜਣਾ ਵੇ, ਗਲ ਪਾ ਲਈ ਭਾਵੇਂ ਪਾਟੀ ਲੀਰੀ ਸੱਜਣਾ ਵੇ।
ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ,
ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ, ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ,
ਫਕੀਰੀ ਸੱਜਣਾ ਵੇ। ਲਓ ਜੀ, ਇੱਕ ਬੜੀ ਔਖੀ ਮਿਲੀ ਹੈ ਫਕੀਰੀ ਸੱਜਣਾ। ਇੱਕ ਫਕੀਰ, ਉਹਦੀ ਸੱਠ ਕੁ ਸਾਲ ਦੀ ਉਮਰ ਹੈ, ਫਟੇ ਪੁਰਾਣੇ ਕੱਪੜੇ ਪਾਏ ਨੇ, ਦਾੜੀ ਵਿੱਚ ਮਿੱਟੀ ਫਸੀ ਹੈ। ਸਾਇਲੈਂਟ ਵੀ, ਮਜ਼ਾ ਆਏਗਾ ਤੁਹਾਨੂੰ ਵੀ ਸੁਣ ਕੇ ਗੱਲ। ਉਹਨਾਂ ਦੇ ਤੇ ਬਾਜ਼ਾਰ ਦੇ ਵਿੱਚ ਹੱਥ ਵਿੱਚ ਕਾਸਾ ਤੇ ਗਜ਼ਾ ਕਰਦਾ ਸੈਰ ਕਰ ਰਿਹਾ। ਉਸ ਟਾਈਮ ਤੇ ਜਿਹੜਾ ਮੌਕੇ ਦਾ ਬਾਦਸ਼ਾਹ ਸੀ, ਮੌਸਮ ਬੜਾ ਸੁਹਾਣਾ ਹੋਇਆ ਤੇ ਕਹਿੰਦਾ ਆਪਣੇ ਵਜ਼ੀਰਾਂ ਨੂੰ ਲੈ ਕੇ ਕਹਿੰਦਾ ਚਲੋ ਆਪਾਂ ਆਪਣੇ ਸ਼ਹਿਰ ਦਾ ਸੈਰ ਕਰਕੇ ਆਈਏ, ਆਪਣੇ ਸ਼ਹਿਰ 'ਚ ਕੀ ਕੁਝ ਹੋ ਰਿਹਾ। ਉਹ ਸੈਰ ਕਰਦਾ ਕਰਦਾ ਬਾਦਸ਼ਾਹ ਆਇਆ ਤੇ ਉਹਦੀ ਫਕੀਰ ਵੱਲ ਨਜ਼ਰ ਪੈ ਗਈ। ਜਦ ਨਜ਼ਰ ਪੈ ਗਈ ਤੇ ਫਕੀਰ ਕਿਤੇ ਸਾਈਡ ਤੇ ਬੈਠਾ ਤੇ ਬਾਦਸ਼ਾਹ ਆਪਣੇ ਵਜ਼ੀਰ ਨੂੰ ਕਹਿੰਦਾ, ਜਾ ਬਈ ਉਸ ਫਕੀਰ ਨੂੰ ਜਾ ਕੇ ਕਹਿ ਦੇ ਕਿ ਤੇਰੇ ਹਾਲਾਤ ਵੇਖ ਕੇ ਮੈਨੂੰ ਤਰਸ ਆ ਗਿਆ, ਤੇਰੇ ਹਾਲਾਤ ਵੇਖ ਕੇ ਮੈਨੂੰ ਤਰਸ ਆ ਗਿਆ ਤੇ ਜਿੰਨੀ ਤੇਰੀ ਗਰੀਬੀ ਆ ਮੈਂ ਅਮੀਰੀ 'ਚ ਬਦਲੀ, ਤੇ ਜਾ ਕੇ ਉਹਨੂੰ ਕਹਿ ਦੇ। ਉਹ ਵਜ਼ੀਰ ਭੱਜਾ ਭੱਜਾ ਜਾਂਦਾ, ਜਾ ਕੇ ਬਾਬੇ ਕੋਲ ਕਹਿੰਦਾ, ਬਾਬਾ ਬਾਬਾ ਤੇਰੇ ਤੇ ਭਾਗ ਜਾਗ ਗਏ ਨੇ, ਸਾਡੇ ਬਾਦਸ਼ਾਹ ਨੂੰ ਤੇਰੇ ਤੇ ਰਹਿਮ ਆ ਗਿਆ, ਤਰਸ ਆ ਗਿਆ, ਕਹਿੰਦਾ ਤੇਰੀ ਗਰੀਬੀ ਮੈਂ ਅਮੀਰੀ 'ਚ ਬਦਲੀ।
ਤੇ ਫਕੀਰ ਬੋਲ ਕੇ ਕਹਿੰਦਾ, ਬੜੀ ਮਿਹਰਬਾਨੀ ਤੇਰੇ ਬਾਦਸ਼ਾਹ ਦੀ ਸਾਡੇ ਵੱਲ ਨਜ਼ਰ ਪਈ, ਪਰ ਇੰਨੀ ਗੱਲ ਕਹਿ ਦੇ ਕਿ ਤੇਰੀ ਬਾਦਸ਼ਾਹੀ ਤੈਨੂੰ ਮੁਬਾਰਕ, ਮੈਂ ਗਰੀਬੀ ਦੇ ਵਿੱਚ ਫਕੀਰੀ ਦੇ ਵਿੱਚ ਸਹੀ ਹਾਂ। ਤੇ ਵਜ਼ੀਰ ਕਹਿੰਦਾ, ਬਾਬਾ ਸਾਡੇ ਬਾਦਸ਼ਾਹ ਨੂੰ ਨਾ ਸੁਣਨ ਦੀ ਆਦਤ ਨਹੀਂ ਆ, ਜੇ ਕਹਿਣਾ ਤੇ ਆਪ ਜਾ ਕੇ ਕਹਿ ਦੇ। ਤੇ ਜਦ ਇੰਨੀ ਗੱਲ ਬਾਦਸ਼ਾਹ ਦੇ ਕੋਲ ਫਕੀਰ ਨੇ ਜਾ ਕੇ ਕਹੀ ਕਿ ਬਾਦਸ਼ਾਹ ਤੇਰੀ ਬਾਦਸ਼ਾਹੀ ਤੈਨੂੰ ਮੁਬਾਰਕ, ਮੈਂ ਫਕੀਰੀ 'ਚ ਚੰਗਾ ਵਾਂ। ਤੇ ਬਾਦਸ਼ਾਹ ਜੋਸ਼ ਦੇ ਵਿੱਚ ਆ ਕੇ ਕਹਿੰਦਾ ਕਿ ਬਾਬਾ ਤੂੰ ਰਹਿ ਗਿਆ ਨਾ ਬਾਬੇ ਦਾ ਬਾਬਾ ਜੀ, ਇੱਕ ਮੌਕਾ ਮਿਲਿਆ ਤੂੰ ਉਹ ਵੀ ਗਵਾ ਲਿਆ। ਕਿ ਬਾਬਾ ਤੂੰ ਰਹਿ ਗਿਆ ਨਾ ਬਾਬੇ ਦਾ ਬਾਬਾ ਜੀ। ਇੰਨੀ ਗੱਲ ਹੋਣ ਤੋਂ ਬਾਅਦ ਕਹਿੰਦਾ, ਮੈਂ ਅਜੇ ਵੀ ਰਹਿਮ ਦੇ ਲਿਆ, ਮੇਰੇ ਤੋਂ ਕੁਝ ਮੰਗ ਲਾ। ਬਾਬਾ ਕਹਿੰਦਾ, ਮੈਨੂੰ ਕੁਝ ਨਹੀਂ ਚਾਹੀਦਾ। ਕਹਿੰਦਾ, ਜੇ ਬਾਦਸ਼ਾਹ ਕੁਝ ਦੇਣਾ ਤੇ ਮੇਰਾ ਕਾਸਾ ਵਾ ਇਹਨੂੰ ਭਰ ਦੇ। ਬਾਦਸ਼ਾਹ ਦੀ ਜੇਬ ਵਿੱਚ ਜਿੰਨਾ ਮਾਲ ਸੀ, ਜਿੰਨਾ ਤੁਹਾਨੂੰ ਸ਼ਾਨੋ ਸ਼ੌਕਤ ਸੀ, ਜਿਹੜੇ ਨਾਲ ਸੀ ਉਹਦੇ ਹਮਨਵਾ, ਉਹਨਾਂ ਤੋਂ ਲੈ ਕੇ ਕਾਸੇ 'ਚ ਪਾਇਆ, ਕਾਸਾ ਨਹੀਂ ਭਰਿਆ। ਬਾਦਸ਼ਾਹ ਜੋਸ਼ ਵਿੱਚ ਆ ਗਿਆ। ਉਹਨੇ ਪੰਜ ਘੜੇ ਕਹਿੰਦਾ ਅਸ਼ਰਫੀਆਂ ਦੇ ਭਰ ਕੇ ਲਾਇਓ, ਖਜ਼ਾਨੇ 'ਚ ਪੰਜ ਘੜੇ ਵੀ ਪੈ ਗਏ ਤੇ ਕਾਸਾ ਨਹੀਂ ਭਰਿਆ। ਇੱਕ ਵਜ਼ੀਰ ਕਹਿੰਦਾ ਕਿ ਬਾਦਸ਼ਾਹ ਅੱਜ ਪੰਗਾ ਪੈ ਗਿਆ, ਅੱਜ ਕੋਈ ਕਾਮਲ ਫਕੀਰ ਮਿਲ ਗਿਆ ਈ। ਇਹ ਉਹ ਫਕੀਰ ਲੱਗਦੇ ਨੇ ਜਿਹੜੇ ਬਾਦਸ਼ਾਹ ਤੋਂ ਮੰਗਣ ਵਾਲੇ ਬਣਾ ਦਿੰਦੇ ਤੇ ਮੰਗਣ ਵਾਲਿਆਂ ਤੋਂ ਬਾਦਸ਼ਾਹ ਬਣਾ ਦਿੰਦੇ। ਤੇ ਬਾਦਸ਼ਾਹ ਅਜੇ ਵੀ ਤੇਰੇ ਕੋਲ ਟਾਈਮ ਹੈਗਾ, ਇਹ ਮਾਫੀ ਮੰਗ ਲਾ। ਬਾਦਸ਼ਾਹ ਆਪਣੀ ਕੁਰਸੀ ਤੋਂ ਉੱਠਿਆ ਤੇ ਫਕੀਰ ਦੇ ਪੈਰਾਂ 'ਚ ਕਹਿੰਦਾ, ਬਾਬਾ ਮੈਨੂੰ ਮਾਫ ਕਰ ਦੇ। ਤੇ ਬਾਬਾ ਕਹਿੰਦਾ, ਬਾਦਸ਼ਾਹ ਤੂੰ ਤੇ ਕਹਿੰਦਾ ਸੀ ਕੁਝ ਮੰਗ ਲਾ, ਜੇ ਤੇ ਮੈਂ ਕੁਝ ਮੰਗਿਆ ਹੀ ਨਹੀਂ, ਤੂੰ ਪਹਿਲਾਂ ਪੈਰਾਂ 'ਚ ਆ ਗਿਆ। ਤੇ ਜਦ ਮਾਫੀ ਮੰਗੀ, ਕਹਿੰਦਾ ਸਰਕਾਰ ਮੈਨੂੰ ਬਖਸ਼ ਦਿਓ। ਫਕੀਰ ਕਹਿੰਦਾ, ਮੇਰਾ ਕਾਸਾ ਲੈ ਜਾ, ਆਪਣੇ ਖਜ਼ਾਨੇ 'ਚ ਜਾ ਕੇ ਪਲਟ ਦੀਂ, ਜਿੰਨਾ ਤੇਰਾ ਮਾਲ ਡਬਲ ਹੋ ਜਾਊਗਾ। ਤੇਰੇ ਵਰਗੇ ਬਾਦਸ਼ਾਹ ਤੇ ਸਾਡੇ ਤੋਂ ਮੰਗਦੇ, ਸਾਨੂੰ ਤੂੰ ਕੀ ਦੇਣਾ? ਉੱਥੇ ਲਿਖਿਆ, ਮੱਥਾ ਕਦੇ ਨਾ ਫਕੀਰਾਂ ਨਾਲ ਲਾਈਏ, ਮੱਥਾ ਕਦੇ ਨਾ ਫਕੀਰਾਂ ਨਾਲ ਲਾਈਏ, ਲੇਖਾ ਦੇਣਾ ਔਖਾ ਹੋ ਜੂਗਾ।
ਮੱਥਾ ਕਦੇ ਨਾ ਫਕੀਰਾਂ ਨਾਲ ਲਾਈਏ, ਲੇਖਾ ਦੇਣਾ ਔਖਾ ਹੋ ਜੂਗਾ। ਮੱਥਾ ਕਦੇ ਨਾ ਫਕੀਰਾਂ ਨਾਲ ਲਾਈਏ, ਲੇਖਾ ਦੇਣਾ ਔਖਾ ਹੋ ਫਕੀਰਾਂ ਨਾਲ ਲਾਈਏ, ਲੇਖਾ ਦੇਣਾ ਔਖਾ ਹੋ ਜੂਗਾ। ਮੱਥਾ ਕਦੇ ਨਾ ਫਕੀਰਾਂ ਨਾਲ ਲਾਈਏ, ਲੇਖਾ ਦੇਣਾ ਔਖਾ ਹੋ ਜੂਗਾ।
ਮੱਥਾ ਕਦੇ ਨਾ ਫਕੀਰਾਂ ਨਾਲ ਲਾਈਏ,
ਮੱਥਾ ਕਦੇ ਨਾ ਫਕੀਰਾਂ ਨਾਲ ਲਾਈਏ,
ਲੇਖਾ ਦੇਣਾ ਔਖਾ ਹੋ ਜੂਗਾ। ਉਹਦੀ ਰਜ਼ਾ ਵਿੱਚ ਰਹਿ ਕੇ ਗੁਣ ਗਾਈਏ, ਉਹਦੀ ਰਜ਼ਾ ਵਿੱਚ ਰਹਿ ਕੇ ਗੁਣ ਗਾਈਏ, ਲੇਖਾ ਦੇਣਾ ਔਖਾ ਹੋ ਜੂਗਾ।
ਉਹਦੀ ਰਜ਼ਾ ਵਿੱਚ
ਮੱਥਾ ਕਦੇ ਨਾ ਕਿਤੇ ਡੁੱਬੀਆਂ ਆਪ ਤਰਾਉਂਦੇ ਨੇ, ਕਿਤੇ ਡੁੱਬੀਆਂ ਆਪ ਤਰਾਉਂਦੇ ਨੇ, ਕਿਤੇ ਪੈਰਾਂ ਤੇ ਜਾ ਬਣਾਉਂਦੇ ਨੇ, ਕਿਤੇ ਮੈਰੀ ਘੁੰਗਰੂ ਬਣ ਬਣ ਗਿਆ, ਕਿਤੇ ਪੈਰੀ ਘੁੰਗਰੂ ਬਣ ਬਣ ਹੋਰ ਰੁੱਸੀਆਂ ਯਾਰ ਮਨਾਉਂਦੇ ਨੇ। ਮੱਥਾ ਕਦੇ ਨਾ ਫਕੀਰਾਂ ਨਾਲ ਲਾਈਏ, ਲੇਖਾ ਦੇਣਾ। ਤੇ ਕਈ ਵਾਰੀ ਘਰ 'ਚ ਹੋਈਦਾ ਤੇ ਕਈ ਵਾਰੀ ਮੰਗਣ ਵਾਲੇ ਬਾਬੇ ਆ ਜਾਂਦੇ ਨੇ, ਹੁੰਦੇ ਉਹ ਵੀ ਬਾਬੇ ਹੀ ਆ, ਉਹ ਵੀ ਰੱਬ ਦਾ ਨਾਂ ਲੈਂਦੇ ਨੇ। ਅੱਛਾ ਜੀ, ਤੇ ਜਦੋਂ ਕਹਿ ਦਿੰਦੇ ਨਾ ਕਈ ਵਾਰੀ ਮੇਰੀਆਂ ਭੈਣਾਂ ਜਾਂ ਮੇਰੇ ਭਰਾ, ਉਹ ਬਾਬਾ ਅੱਗੇ ਹੋ ਕੇ ਆ ਜੀ, ਇਸ ਤਰ੍ਹਾਂ ਨਹੀਂ ਕਹਿਣਾ। ਜਿਹੜਾ ਆ ਗਿਆ ਉਹਨੂੰ ਖੈਰ ਪਾਇਆ ਕਰੋ ਆਪਣੇ ਮਾਲਕ ਦਾ ਸਦਕਾ, ਤੇ ਇਹਨਾਂ ਤੋਂ ਵੀ ਦਵਾ ਲਿਆ ਕਰੋ। ਕਦੀ ਕਿਸੇ ਦਾ ਹਾਲ ਵੇਖ ਕੇ ਉਹਨੂੰ ਜੱਜ ਨਾ ਕਰਿਆ ਕਰੋ ਕਿ ਯਾਰ ਇਹਦੇ ਪੱਲੇ ਕੀ ਹੋਣਾ। ਜਿਹਦੇ ਪੱਲੇ ਰੱਬ ਦਾ ਨਾਂ ਹੁੰਦਾ ਨਾ, ਉਹਦੇ ਕੋਲ ਬਹੁਤ ਕੁਝ ਹੁੰਦਾ। ਤੇ ਗਲ ਲਾਉਂਦਾ ਰੁਲਿਆਂ ਖੁਲਿਆਂ ਨੂੰ, ਉਹ ਜਿਹੜੇ ਬੜੇ ਬੜੇ ਜਿਹੜੇ ਇੰਟੈਲੀਜੈਂਟ ਹੁੰਦੇ ਨੇ ਨਾ, ਉਹਨਾਂ ਤੋਂ ਦੂਰ ਹੀ ਰਹਿੰਦਾ ਉਹ। ਤੇ ਜਿਹੜੇ ਮਾੜੇ ਮਾੜੇ ਹੁੰਦੇ ਨੇ ਨਾ ਕਿ ਪਤਾ ਨਹੀਂ ਸ਼ਾਮ ਨੂੰ ਮਿਲਣੀ ਕਿ ਨਹੀਂ ਮਿਲਣੀ ਦਾਰੂ ਰੋਟੀ, ਰਿਜ਼ਕ ਰੋਟੀ, ਤੇ ਉਹ ਦੁਆਵਾਂ ਕਰਦੇ ਨੇ ਕਿ ਸਰਕਾਰ ਇੱਕ ਵਾਰੀ ਪੁੱਛਿਆ, ਕਹਿੰਦੇ ਕਿ ਚੋਰਾਂ ਨੂੰ ਵੀ ਚੋਰ ਵੀ ਯਾਦ ਕਰਦੇ, ਠੱਗ ਵੀ ਯਾਦ ਕਰਦੇ, ਕਹਿੰਦੇ ਉਹ ਜ਼ਿਆਦਾ ਯਾਦ ਕਰਦੇ ਆ। ਤੇ ਇਸ ਕਰਕੇ ਉਹਦੇ ਅੱਗੇ ਕੋਈ ਐਸੀ ਗੱਲ ਨਹੀਂ ਹੈ, ਉਹਨੂੰ ਸਾਰੇ ਪਿਆਰ ਕਰਦੇ। ਉਹ ਜਿਹਨੂੰ ਪਿਆਰ ਕਰਦਾ, ਉਹ ਗਰੀਬ ਹੋਵੇ ਜਾਂ ਅਮੀਰ ਹੋਵੇ, ਉਹ ਗਲ ਨਾਲ ਲਾ ਕੇ ਰੱਖਦਾ। ਤੇ ਆਪਣੇ ਮਾਲਕ ਦਾ ਸਦਕਾ ਕਿਸੇ ਦਾ ਹਾਲ ਵੇਖ ਕੇ ਜੱਜ ਨਹੀਂ ਕਰਨਾ। ਤੇ ਜਿਨ੍ਹਾਂ ਦੇ ਪੱਲੇ ਵਿੱਚ ਰੱਬ ਹੁੰਦਾ, ਕਹਿੰਦਾ ਮੱਥਾ ਕਦੇ ਨਾ ਫਕੀਰਾਂ ਨਾਲ
ਫਕੀਰਾਂ ਨਾਲ ਲਾਈਏ,
ਲੇਖਾ ਦੇਣਾ ਔਖਾ ਹੋ ਜੂਗਾ।
ਫਕੀਰਾਂ ਨਾਲ ਲਾਈਏ,
ਮੱਥਾ ਕਦੇ ਨਾ ਫਕੀਰਾਂ ਨਾਲ ਲਾਈਏ,
ਨਾਲ ਲਾਈਏ,
ਉਹ ਲੇਖਾ ਦੇਣਾ ਔਖਾ ਹੋ ਜੂਗਾ। ਉਹਦੀ ਰਜ਼ਾ ਵਿੱਚ ਰਹਿ ਕੇ ਗੁਣ ਗਾਈਏ,
ਉਹਦੀ ਰਜ਼ਾ ਵਿੱਚ ਰਹਿ ਕੇ ਗੁਣ ਗਾਈਏ,
ਲੇਖਾ ਦੇਣਾ ਔਖਾ ਹੋ ਜੂਗਾ।
ਉਹ ਰਹਿ ਕੇ ਗੁਣ ਗਾਈਏ, ਉਹਦੀ ਰਜ਼ਾ ਵਿੱਚ ਰਹਿ ਕੇ ਜੀਵਾਂਗੇ, ਤੇ ਗੱਲਾਂ ਸਾਰੀਆਂ।